ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਸ਼ ਨਾਹੀ ਕਿਛ ਕਰੈ ਛੁਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੈ ਅਥਾਹ। ਜਾਂ ਕੈ ਅੰਤਰ ਵਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਜਾਂ ਕੈ ਅੰਤਰ ਵਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਚਵਰ ਛਤਰ ਤਖਤ ਦੇ ਮਾਲਕ, ਸ਼ਬਦ ਬ੍ਰਹਮ, ਸ਼ਬਦ ਗੁਰੂ, ਗੁਰੂ ਗਰੀਬ ਨਿਵਾਜ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਮਿਲ ਬੈਠੇ ਸਤ ਸੰਗੀ ਜਨੋ, ਸਤਿਗੁਰੂ ਜੀ ਦੁਆਰਾ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਕਿਰਪਾ ਕਰਕੇ ਜੋ ਸ਼ਬਦ ਆਪਾਂ ਨੂੰ ਅੱਜ ਬਖਸ਼ਿਸ਼ ਕੀਤੇ ਹਨ, ਆਪ ਜੀ ਨੇ ਸਰਵਣ ਕੀਤੇ ਹਨ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਭਾਈ ਸਾਹਿਬ, ਭਾਈ ਵੀਰ ਜੀ, ਜੱਜ ਵੀਰ ਸਿੰਘ ਜੀ, ਜਿਨ੍ਹਾਂ ਤੋਂ ਆਪ ਜੀ ਨੇ ਗੁਰਮਤਿ ਦੇ ਵਿਚਾਰ ਸਰਵਣ ਕੀਤੇ ਹਨ। ਸਤਿਗੁਰੂ ਕਿਰਪਾ ਕਰਨ, ਉਹਨਾਂ ਜ਼ਿਕਰ ਕੀਤਾ ਹੈ ਵੀ ਅੱਜ ਇਤਿਹਾਸਕ ਦਿਹਾੜਾ ਹੈ ਤੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਦਾ ਜਨਮ ਦਿਨ ਹੈ, ਤੇ ਮੈਂ ਬੇਨਤੀ ਕਰਾਂ ਵੀ ਆਹ ਜਿਹੜੀ ਘਟਨਾ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ ਵੀ ਇੱਕ ਪਾਸੇ ਸਿੱਖ ਰਾਮ ਰੌਣੀ ਦੇ ਕਿਲ੍ਹੇ ਦੇ ਵਿੱਚ ਸਨ, ਇੱਕ ਪਾਸੇ ਜੱਸਾ ਸਿੰਘ ਰਾਮਗੜ੍ਹੀਆ ਬਾਹਰ ਖੜ੍ਹੇ ਸਨ ਦੁਸ਼ਮਣ ਦੇ ਨਾਲ ਮਿਲ ਕੇ।
ਤੇ ਜਦੋਂ ਉਹਨਾਂ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਅੰਦਰ ਮੇਰੇ ਭਰਾ ਨੇ, ਉਹ ਭੁੱਖੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਤੇ ਫਿਰ ਆਪਣੇ ਘੋੜੇ ਨੂੰ ਛੇੜ ਕੇ ਇੱਕੋ ਦਮ ਉਸ ਗੜ੍ਹੀ ਦੇ ਵਿੱਚ ਚਲੇ ਜਾਂਦੇ ਨੇ। ਤੇ ਫਿਰ ਇਹ ਨਹੀਂ ਵੀ ਉਸ ਗੜ੍ਹੀ ਦੇ ਵਿੱਚੋਂ ਵਾਪਸ ਨਿਕਲ ਆਉਂਦੇ ਨੇ, ਜਿੰਨੇ ਸਿੱਖ ਉਸ ਗੜ੍ਹੀ ਦੇ ਵਿੱਚ ਸਨ, ਰਾਮ ਰੌਣੀ ਗੜ੍ਹੀ ਦੇ ਵਿੱਚ ਸਾਰਿਆਂ ਨੂੰ ਲੈ ਕੇ ਬਾਹਰ ਨਿਕਲਦੇ ਨੇ ਤੇ ਸਲਾਮਤੀ ਦੇ ਨਾਲ ਲੰਘ ਜਾਂਦੇ ਨੇ। ਮੈਂ ਬੇਨਤੀ ਇਹ ਕਰਨੀ ਹੈ, ਇਸ ਘਟਨਾ ਜਾਂ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਨੇ, ਉੱਥੇ ਬਚਨ ਆਪਾਂ ਪੜ੍ਹਦੇ ਹਾਂ, ਰਤਨ ਸਿੰਘ ਭੰਗੂ ਹੋਰਾਂ ਲਿਖੇ ਨੇ, ਉਹ ਕਹਿੰਦੇ ਨੇ ਸਿੱਖਾਂ ਦੇ ਵਿੱਚ ਨਾ ਇਤਫਾਕ ਹੈ, ਸਿੱਖ ਦੇ ਵਿੱਚ ਸਿੱਖ ਦੇ ਲਈ ਪ੍ਰੇਮ ਹੈ, ਹੈ ਇਨਮੇਂ ਇਤਫਾਕ ਮਹਾਨ। ਸੁਣਿਓ, ਜਿਹੜੀ ਸਾਡੀ ਤਾਰੀਫ ਹੈ, ਮਤਲਬ ਉਹ ਵੱਖਰੀ ਗੱਲ ਹੈ ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਇੱਕ ਦੂਸਰੇ ਦੀਆਂ ਲੱਤਾਂ ਖਿੱਚੀ ਜਾਏ, ਕੋਈ ਕਿਸੇ ਨੂੰ ਪਿੱਛੇ ਸੁੱਟਣਾ ਚਾਹੇ, ਗੱਲ ਵੱਖਰੀ ਗੱਲ ਹੈ। ਪਰ ਸਾਡੀ ਤਾਰੀਫ ਜਦੋਂ ਲਿਖੀ ਜਾਂਦੀ ਹੈ ਨਾ, ਤੇ ਇਹ ਗੱਲ ਲਿਖੀ ਹੈ ਉਹਦੇ ਵਿੱਚ, ਹੈ ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪਰ ਵਾਰਤ ਪ੍ਰਾਣ, ਸਿੱਖ ਸਿੱਖ ਦੇ ਲਈ ਆਪਣੀ ਜਾਨ ਦੇ ਦਿੰਦਾ ਹੈ, ਸਿੱਖ ਸਿੱਖ ਦੇ ਨਾਲ ਇੰਨਾ ਪਿਆਰ ਕਰਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜਿੱਥੇ ਉਸ ਮਹਾਨ ਗੁਰਸਿੱਖ ਨੂੰ ਆਪਾਂ ਯਾਦ ਕਰਨਾ ਹੈ, ਉਹਦੇ ਕਰਮਾਂ ਨੂੰ ਯਾਦ ਕਰਨਾ ਹੈ, ਉੱਥੇ ਸੇਵਕ ਪਰਿਵਾਰ, ਢੋਟੀਆਂ ਪਰਿਵਾਰ ਵੱਲੋਂ ਮਿਲ ਕੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਅੱਜ ਸਤਿਗੁਰੂ ਜੀ ਦੇ ਚਰਨ ਪਰਸੇ ਗਏ ਹਨ। ਜਿਹੜੇ ਬਚਨ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਹਨ, ਉਹ ਆਪਾਂ ਸਰਵਣ ਕਰ ਲਏ ਨੇ। ਸਾਹਿਬ ਕਿਰਪਾ ਕਰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਹੈ ਬੰਦਾ, ਕੰਮ ਪਸ਼ੂਆਂ ਵਾਲੇ ਕਰਦਾ ਹੈ। ਨਾਂ ਦਾ ਬੰਦਾ ਇਹ, ਕੰਮ ਪਸ਼ੂਆਂ ਵਾਲੇ ਕਰਦਾ ਹੈ। ਕਬੀਰ ਸਾਹਿਬ ਨੇ ਨਾ ਇੱਕ ਬਚਨ ਕਿਹਾ, ਮੈਂ ਪਹਿਲਾਂ ਇੱਕ ਘਟਨਾ ਸਾਂਝੀ ਕਰ ਦਿਆਂ, ਪਿੱਛੇ ਆਪਾਂ ਸਾਰਿਆਂ ਨੇ ਪੜ੍ਹੀ ਹੈ, ਵੇਖੀ ਹੈ, ਸੁਣੀ ਵੀ ਹੈ। ਮੈਂ ਸੋਚਦਾ ਹਾਂ ਜਦੋਂ ਇਸ ਸ਼ਬਦ ਨੂੰ ਪੜ੍ਹਦਾ ਨਾ ਵੀ ਸਤਿਗੁਰੂ ਨੇ ਬਚਨ ਕਿਉਂ ਕਹੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਹੈ ਬੰਦਾ ਕੰਮ ਪਸ਼ੂਆਂ ਵਾਲੇ ਕਰਦਾ ਹੈ। ਤੇ ਮਨ ਵਿੱਚ ਇੱਕ ਵਿਚਾਰ ਆਈ ਵੀ ਪਸ਼ੂ ਦੀ ਇੱਕ ਬਿਰਤੀ ਹੈ, ਪਸ਼ੂ ਆਪਣੇ ਬੱਚੇ ਨੂੰ ਤੇ ਪਾਲਣਾ ਚਾਹੁੰਦਾ ਹੈ, ਦੂਸਰੇ ਦੇ ਬੱਚੇ ਨੂੰ ਮਾਰ ਵੀ ਦਿੰਦਾ ਹੈ। ਦੂਸਰੇ ਦਾ ਬੱਚਾ ਪਸ਼ੂ ਵਾਸਤੇ, ਉਹਦੇ ਵਾਸਤੇ ਹਮਦਰਦੀ ਨਹੀਂ ਹੈ। ਮੱਝ ਗਾਂ ਵੀ ਹੁੰਦੀ ਨਾ, ਇੱਕ ਪਸ਼ੂ ਦਾ ਬੱਚਾ ਦੂਸਰੇ ਦੇ ਥੱਲੇ ਪਾਈਏ ਤੇ ਉਹ ਪਛਾਣ ਜਾਂਦਾ ਹੈ ਵੀ ਇਹ ਮੇਰਾ ਬੱਚਾ ਨਹੀਂ, ਉਹਨੂੰ ਦੁੱਧ ਨਹੀਂ ਪੀਣ ਦਿੰਦਾ। ਆ ਪਿੱਛੇ ਅਸੀਂ ਘਟਨਾ ਪੜ੍ਹੀ ਹੈ ਲੁਧਿਆਣੇ ਦੇ ਅੰਦਰ, 2.5-3 ਸਾਲ ਦੀ ਬੱਚੀ ਜਿਹਨੂੰ ਗਵਾਂਢਣ ਘਰ ਦੇ ਵਿੱਚੋਂ ਐਕਟਿਵਾ ਦੇ ਅੱਗੇ ਬਿਠਾ ਕੇ ਲੈ ਗਈ ਤੇ ਫਿਰ ਉਹਦੇ ਜਿਉਂਦੀ ਦੇ ਉੱਤੇ ਮਿੱਟੀ ਪਾ ਕੇ ਉਹਨੂੰ ਦੱਬ ਕੇ ਆਈ। 2.5 ਸਾਲ ਦਾ ਬੱਚਾ ਕਿੰਨਾ ਪਿਆਰਾ ਹੁੰਦਾ ਬੱਚਾ, ਆਪਾਂ ਪੜ੍ਹੀਏ। ਹੁਣ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ ਥੋੜ੍ਹੇ ਦਿਨ ਪਹਿਲਾਂ ਉਸ ਔਰਤ ਨੂੰ। ਸਾਡੇ ਸਮਾਜ ਦੇ ਵਿੱਚ ਰਹਿੰਦੀ ਉਹ ਵੀ, ਸਾਡੇ ਵਰਗੀ ਹੀ ਉਹ ਵੀ, ਪਰ 2.5-3 ਸਾਲ ਦੇ ਬੱਚੇ ਨੂੰ ਜਿਉਂਦਿਆਂ ਉਹਨੇ ਮਿੱਟੀ ਦੇ ਵਿੱਚ ਦੱਬਿਆ, ਸਿਰਫ ਇਸੇ ਕਰਕੇ ਵੀ ਦੂਸਰੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਆਪਣੇ ਸੁੱਖ ਦੇ ਵਾਸਤੇ ਦੂਸਰੇ ਦੇ ਬੱਚੇ ਨੂੰ ਮਾਰ ਦਈਏ, ਕੋਈ ਗੱਲ ਨਹੀਂ। ਸਤਿਗੁਰੂ ਕਹਿੰਦੇ ਨੇ ਹੈ ਤੇ ਵੇਖਣ ਦੇ ਵਿੱਚ ਬੰਦਾ ਹੀ ਹੈ, ਪਰ ਇਹਦੀਆਂ ਕਰਤੂਤਾਂ ਨੇ ਜਿਹੜੀਆਂ ਉਹ ਪਸ਼ੂਆਂ ਵਰਗੀਆਂ ਹੋ ਗਈਆਂ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਹੈ ਬੰਦਾ ਕਰਤੂਤਾਂ ਪਸ਼ੂਆਂ ਵਾਲੀਆਂ। ਆਪਾਂ ਸਮਾਜ 'ਚ ਵੇਖਾਂਗੇ, ਬੜੀਆਂ ਸਾਰੀਆਂ ਘਟਨਾਵਾਂ ਇਦਾਂ ਦੀਆਂ ਸਾਨੂੰ ਮਿਲਦੀਆਂ ਨੇ ਸਾਡੇ ਸਮਾਜ 'ਚ। ਯਕੀਨ ਕਰਿਓ, ਇੱਕ ਪਿੱਛੇ ਕਾਫੀ ਸਮਾਂ ਪਹਿਲਾਂ ਨਾ ਨਿਠਾਰੀ ਕਾਂਡ ਹੋਇਆ ਸੀ। ਉਹ ਜਿਹਨੂੰ ਮਾਰ ਦਿੰਦੇ ਸਨ ਨੌਕਰ ਤੇ ਮਾਲਕ, ਉਹਨੂੰ ਚੁੱਕ ਕੇ ਫਰਿੱਜ 'ਚ ਲਾ ਦਿੰਦੇ ਸੀ ਤੇ ਫਿਰ ਉਦੋਂ ਬਾਅਦ ਦੇ ਵਿੱਚ ਉਹਨੂੰ ਖਾਂਦੇ ਰਹਿੰਦੇ ਸੀ ਥੋੜਾ ਥੋੜਾ ਕਰਕੇ। ਸਤਿਗੁਰੂ ਕਹਿੰਦੇ ਨੇ ਵੀ ਕਿੱਥੇ ਧਰਮ ਆ? ਧਰਮ ਤੇ ਅਸਲ ਦੇ ਵਿੱਚ ਇਹ ਹੀ ਹੈ ਜਿਹੜਾ ਦੂਸਰੇ ਦਾ ਭਲਾ ਲੋਚੇ, ਜਿਹੜਾ ਦੂਸਰੇ ਦਾ ਭਲਾ ਕਰਨਾ ਚਾਹੇ। ਆਪਣਾ ਵਿਗੜ ਵੀ ਜਾਏ ਤੇ ਕੋਈ ਗੱਲ ਨਹੀਂ, ਪਰ ਦੂਸਰੇ ਦੇ ਲਈ ਚੰਗਾ ਕਰਨਾ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਮਨੁੱਖਾ ਜਨਮ ਹੈ ਜਿਹੜਾ, ਸਾਹਿਬ ਕਹਿੰਦੇ ਨੇ ਤੂੰ ਹਾਰ ਹੀ ਚੱਲਿਆ। ਜਿਵੇਂ ਪਸ਼ੂ ਪੇਟ ਭਰਦਾ, ਤੂੰ ਵੀ ਪੇਟ ਭਰ ਲਿਆ। ਜਿਵੇਂ ਦੇ ਕੰਮ, ਹਾਲਾਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਨੇ, ਸਤਿਗੁਰੂ ਕਹਿੰਦੇ ਵੀ ਬੰਦੇ ਨਾਲੋਂ ਪਸ਼ੂ ਕਿਤੇ ਚੰਗਾ ਹੈ। ਕਿਸੇ ਇਕਾਈ ਤੇ, ਕਿਸੇ ਪੁਆਇੰਟ ਤੇ ਜਾ ਕੇ ਨਾ ਪਸ਼ੂ ਬੰਦੇ ਨਾਲੋਂ ਅੱਗੇ ਲੰਘ ਜਾਂਦਾ ਹੈ, ਬੰਦਾ ਪਿੱਛੇ ਰਹਿ ਜਾਂਦਾ ਹੈ। ਅਸੀਂ ਆਖਾਂਗੇ ਜੀ ਕਿਵੇਂ? ਸਤਿਗੁਰੂ ਕਹਿੰਦੇ ਨੇ ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ। ਉਹ ਘਾਹ ਚੁਗਦਾ ਹੈ ਤੇ ਫਿਰ ਵੀ ਅੰਮ੍ਰਿਤ ਵਰਗਾ ਦੁੱਧ ਦਿੰਦਾ ਹੈ। ਤੇ ਬੰਦਾ ਕੀ ਕਰਦਾ ਹੈ? ਬੰਦਾ ਹਮੇਸ਼ਾ ਦੂਸਰੇ ਦਾ ਬੁਰਾ ਹੀ ਸੋਚਦਾ ਰਹਿੰਦਾ ਹੈ। ਕਿਸੇ ਵਿਦਵਾਨ ਨੇ ਕੋਈ ਬਚਨ ਦੋ ਕਹੇ, ਮੈਂ ਕਹਿ ਦਵਾਂ। ਕਹਿੰਦਾ ਹੈ, सांपों को कैद कर लिया है सपेरों ने ये कहकर, ਯਾਦ ਆ ਗਿਆ। ਕਹਿੰਦਾ, सांपों को कैद कर लिया है सपेरों ने ये कहकर कि इंसान को लड़ने को इंसान ही काफी है। ਬੰਦੇ ਨੂੰ ਲੜਨ ਵਾਸਤੇ ਬੰਦਾ ਹੀ ਕਾਫੀ ਹੈ, ਸੱਪਾਂ ਦੀ ਜ਼ਰੂਰਤ ਹੀ ਖਤਮ ਹੋ ਗਈ ਹੈ। ਇੰਨਾ ਜ਼ਹਿਰ ਹੈ ਬੰਦੇ ਦੇ ਅੰਦਰ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਅੰਦਰ ਮੈਲ ਹੈ। ਪਚਾਰਾ ਦਾ ਮਤਲਬ ਹੈ ਪਖੰਡ ਕਰਕੇ, ਭੇਖ ਕਰਕੇ ਦੂਸਰਿਆਂ ਨੂੰ ਵਿਖਾਉਂਦਾ ਹੈ। ਉਹਦੇ ਵਾਸਤੇ ਦਿਨ ਰਾਤ ਉਦਮ ਕਰਦਾ ਹੈ ਲੋਕਾਂ ਦੇ ਵਿੱਚ ਚੰਗਾ ਬਣਨ ਵਾਸਤੇ। ਸੱਚੀ ਗੱਲ ਤੇ ਇਹ ਹੈ ਵੀ ਜਿਵੇਂ ਦੇ ਅਸੀਂ ਆ, ਸਾਡਾ ਮਨ ਜਾਣਦਾ ਹੈ ਵੀ ਅਸੀਂ ਕਿਵੇਂ ਦੇ ਆ। ਚੰਗੇ ਆ ਤੇ ਚੰਗਾ ਜਾਣਦਾ ਹੈ, ਮੰਦੇ ਆ ਤੇ ਮੰਦਾ ਜਾਣਦਾ ਹੈ। ਚੰਗਾ ਮੰਦਾ ਹੋਣਾ ਇੱਕ ਵੱਖਰੀ ਗੱਲ ਹੈ, ਪਰ ਮੰਦੇ ਹੋ ਕੇ ਚੰਗੇ ਦਾ ਭਰਮ ਪਾਉਣਾ ਉਹ ਇੱਕ ਵੱਖਰੀ ਗੱਲ ਹੈ ਤੇ ਮਾੜੀ ਗੱਲ ਵੀ ਹੈ। ਮੌਲਾਨਾ ਰੂਮ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ। ਦੋ ਪੰਛੀ ਬੈਠੇ ਨੇ, ਤੋਤੇ।
ਤੇ ਕੋਈ ਬੰਦਾ ਤੁਰਿਆ ਆਉਂਦਾ ਹੈ, ਇੱਕ ਤੋਤਾ ਕਹਿੰਦਾ ਵੀ ਇਹ ਸ਼ਿਕਾਰੀ ਏ, ਮਾਰੇਗਾ। ਦੂਸਰਾ ਕਹਿੰਦਾ ਨਹੀਂ ਨਹੀਂ, ਇਹਦੇ ਕੱਪੜੇ ਵੇਖ, ਇਹ ਤੇ ਬੰਦਾ ਹੀ ਬੜਾ ਭਲਾ ਮਾਨਸ ਲੱਗਦਾ, ਦਾਨਾ ਲੱਗਦਾ, ਕੱਪੜਿਆਂ ਤੋਂ ਵੇਖ। ਉਹ ਥੋੜੇ ਚਿਰ ਬਾਅਦ ਜਦੋਂ ਬੰਦਾ ਨੇੜੇ ਆਇਆ ਨਾ, ਉਹਨੇ ਤੀਰ ਚਲਾਇਆ, ਇੱਕ ਤੋਤਾ ਮਾਰ ਦਿੱਤਾ। ਜਿਹੜਾ ਕਹਿੰਦਾ ਸੀ ਨਾ ਵੀ ਇਹ ਬੰਦਾ ਭਲਾ ਮਾਨਸ ਹੈ, ਉਹ ਤੋਤਾ ਮਾਰ ਦਿੱਤਾ, ਜ਼ਮੀਨ ਤੇ ਡਿੱਗ ਗਿਆ। ਕਹਿੰਦੇ ਨੇ ਵੀ ਹੁਣ ਜਿਹੜਾ ਦੂਸਰਾ ਤੋਤਾ ਸੀ ਨਾ, ਮੌਲਾਨਾ ਰੂਮ ਲਿਖਦਾ ਹੈ, ਉਹ ਕਹਿੰਦਾ ਵੀ ਉਹ ਬਾਦਸ਼ਾਹ ਦੇ ਕੋਲ ਪੇਸ਼ ਹੋਇਆ। ਉਹਦੇ ਕੋਲ ਜਾ ਕੇ ਕਹਿੰਦਾ ਵੀ ਸਾਡਾ ਫੈਸਲਾ ਕਰੋ। ਉਸ ਬੰਦੇ ਨੂੰ ਸੱਦਿਆ। ਜਦੋਂ ਉਸ ਬੰਦੇ ਨੂੰ ਸੱਦਿਆ ਨਾ, ਉਹਨੇ ਆਪਣਾ ਜ਼ੁਲਮ ਕਬੂਲ ਕਰ ਲਿਆ ਵੀ ਆਹ ਮੈਂ ਜੁਰਮ ਕੀਤਾ ਏ, ਮੈਂ ਤੋਤਾ ਮਾਰਿਆ। ਹੁਣ ਦੂਸਰੇ ਤੋਤੇ ਨੂੰ ਪੁੱਛਦਾ, ਕਹਿੰਦਾ ਤੂੰ ਕੁਝ ਕਹਿਣਾ ਚਾਹੁੰਦਾ? ਉਹ ਕਹਿੰਦਾ ਮੈਂ ਸਿਰਫ ਇੱਕੋ ਗੱਲ ਕਹਿਣੀ ਚਾਹੁੰਦਾ, ਉਹ ਗੱਲ ਇਹ ਹੈ ਵੀ ਇਹਨੂੰ ਕਹਿ ਦਿਓ ਜੇ ਇਹ ਸ਼ਿਕਾਰੀ ਏ ਤੇ ਸ਼ਿਕਾਰੀ ਬਣ ਕੇ ਰਵੇ, ਜੇ ਇਹ ਭਲਾ ਮਾਨਸ ਬੰਦਾ ਏ ਤੇ ਭਲਾ ਮਾਨਸ ਬਣ ਕੇ ਰਵੇ, ਪਰ ਸ਼ਿਕਾਰੀ ਹੋ ਕੇ ਭਲੇ ਮਾਨਸਾਂ ਵਾਲਾ ਵੇਸ ਨਾ ਪਾਏ। ਜਦੋਂ ਕੋਈ ਇਸ ਤਰ੍ਹਾਂ ਦਾ ਧੋਖਾ ਕਰਦਾ ਨਾ, ਦੁੱਖ ਫੇਰ ਲੱਗਦਾ ਹੈ। ਇਹ ਜਿਹੋ ਜਿਹਾ ਹੈ, ਇਹ ਸ਼ਿਕਾਰੀ ਬਣ ਕੇ ਆਉਂਦਾ, ਸਾਨੂੰ ਕੋਈ ਦੁੱਖ ਨਹੀਂ ਸੀ, ਪਰ ਇਹਨੇ ਜਿਹੜੇ ਬਸਤਰ ਪਾਏ ਸਨ, ਕੱਪੜੇ ਪਾਏ ਸਨ, ਉਹ ਦਾਨਿਆਂ ਵਾਲੇ ਪਾਏ ਸਨ, ਪਰ ਹੈ ਸ਼ਿਕਾਰੀ ਸੀ। ਮੇਰੇ ਕਹਿਣ ਦਾ ਮਤਲਬ ਇਹ ਹੈ, ਸਤਿਗੁਰੂ ਕਹਿੰਦੇ ਨੇ ਹੈ ਅੰਦਰੋਂ ਮਾੜਾ, ਪਰ ਹੁਣ ਇੱਕ ਹੋਰ ਬੇਨਤੀ ਕਰਦੇ ਆ, ਜਦੋਂ ਗੁਰੂ ਦੇ ਕੋਲ ਆਉਂਦੇ ਆ ਨਾ, ਜਿਵੇਂ ਦੇ ਹੈਗੇ ਆ ਉਹੋ ਜਿਹਾ ਹੀ ਆ ਜਾਣਾ ਚਾਹੀਦਾ। ਮਾੜੇ ਆ ਤੇ ਮਾੜੇ, ਚੰਗੇ ਆ ਤੇ ਚੰਗੇ। ਕਿਤੇ ਗੁਰੂ ਨੂੰ ਇਸ ਗੱਲ ਦਾ ਭੁਲੇਖਾ ਨਾ ਰਵੇ, ਕਿਉਂਕਿ ਪਾਉਣਾ ਚਾਹੁੰਦਾ ਇਨਸਾਨ ਭੁਲੇਖਾ ਇਸ ਗੱਲ ਦਾ ਵੀ ਮੈਂ ਚੰਗਾ ਵਾਂ। ਜੇ ਗੁਰੂ ਦੇ ਕੋਲ ਆਪਣੇ ਗੁਰ ਪੈ, ਮੈਂ ਆਪਣੇ ਗੁਰੂ ਦੇ ਕੋਲ ਬਾਂਹ ਉੱਚੀ ਖੜ ਕੇ ਕਿਹਾ ਵੀ ਸਤਿਗੁਰੂ ਆ ਮੇਰੇ ਵਿੱਚ ਦੋਸ਼ ਨੇ, ਤੇ ਸਤਿਗੁਰੂ ਨੇ ਕਿਰਪਾ ਕਰਕੇ ਉਹ ਦੋਸ਼ ਦੂਰ ਕਰ ਦਿੱਤੇ। ਜੇ ਕਵੇ ਨਾ ਬੰਦਾ ਵੀ ਮੇਰੇ ਵਿੱਚ ਦੋਸ਼ ਨੇ, ਤੇ ਗੁਰੂ ਦੂਰ ਕਿੱਥੋਂ ਕਰੇਗਾ? ਸਤਿਗੁਰੂ ਕਹਿੰਦੇ ਨੇ ਜੇ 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 ਜਗ ਕੋ ਡੰਬ ਦਿਖਾਵੈ, ਲੋਗਣ ਮੂੰਡ ਅਧਿਕ ਸੁਖ ਪਾਵੈ, ਨਾਸਾ ਮੂੰਦ ਕਰੈ ਪ੍ਰਣਾਮ, ਫੋਕਟ ਧਰਮ ਨਾ ਕੌਡੀ ਕਾਮ। ਅੱਖਾਂ ਬੰਦ ਕਰ ਲੈ, ਨੱਕ ਬੰਦ ਕਰ ਲੈ, ਪ੍ਰਣਾਮ ਕਰੇ, ਡੰਡੌਤਾਂ ਕਰੇ, ਸਤਿਗੁਰੂ ਕਹਿੰਦੇ ਨੇ ਕੌਡੀ ਬਦਲੇ ਵੀ ਨਹੀਂ ਹੈਗਾ। ਜੇ ਅੰਦਰੋਂ ਇਨਸਾਨ ਜਿਹੜਾ ਉਹ ਪਵਿੱਤਰ ਨਾ ਹੋਵੇ, ਮਨ ਸਾਫ਼ ਨਾ ਹੋਵੇ ਤਾਂ ਬਾਹਰ ਭੇਖ ਅੰਤਰ ਮਲ ਮਾਇਆ, ਬਾਹਰੋਂ ਭੇਖ ਕੀਤਾ ਅੰਦਰ ਮੈਲ ਲੱਗੀ ਹੈ, ਗੜੁੱਚ ਹੋਇਆ ਪਿਆ ਅੰਦਰੋਂ ਮੈਲ ਦੇ ਨਾਲ। ਸਤਿਗੁਰੂ ਨੇ ਨਾ ਇੱਕ ਬਚਨ ਕਿਹਾ ਬਾਣੀ ਦੇ ਵਿੱਚ, ਕਹਿਣ ਲੱਗੇ ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਥਾਨਿਸ਼ਟ ਜਗ ਭ੍ਰਸ਼ਟ ਹੋਏ ਡੂਬਤਾ ਇਵ ਜਗ, ਕਲ ਮੈਂ RAM ਨਾਮ ਸਾਰ। ਅੱਖੀ ਤਾਂ ਮੀਟੈ, ਅੱਖਾਂ ਮੀਟਦਾ, ਨਾਕ ਪਕੜੈ, ਨੱਕ ਫੜਦਾ, ਕਾਹਦੇ ਵਾਸਤੇ? ਠੱਗਣ ਕੋ ਸੰਸਾਰ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਹੋ ਜਿਹੇ ਲੋਕਾਂ ਨੂੰ ਮਿਲੇ। ਜਦੋਂ ਮੇਲਾ ਲੱਗਾ ਹੋਇਆ ਸੀ ਨਾ, ਤੇ ਇੱਕ ਸਾਧੂ ਸੀ, ਉਹਨੇ ਆਪਣੇ ਅੱਗੇ ਇੱਕ ਲੋਟਾ ਰੱਖਿਆ ਹੋਇਆ ਤੇ ਅੱਖਾਂ ਬੰਦ ਕੀਤੀਆਂ। ਕਦੀ ਕਹਿੰਦਾ ਮੈਨੂੰ ਸ਼ਿਵਪੁਰੀ ਦੇ ਦਰਸ਼ਨ ਹੋ ਰਹੇ ਨੇ। ਲੋਕੀ ਕਹਿੰਦੇ ਨੇ ਵੀ ਬੜਾ ਪੁੱਗਿਆ ਹੋਇਆ, ਸ਼ਿਵਪੁਰੀ ਪਹੁੰਚ ਗਿਆ, ਪਾਓ ਇਹਦੇ ਲੋਟੇ ਦੇ ਵਿੱਚ ਪੈਸੇ। ਕਦੀ ਕਹਿੰਦਾ ਮੈਨੂੰ ਰੁਦਰਪੁਰੀ ਦੇ ਦਰਸ਼ਨ ਹੋ ਰਹੇ ਨੇ। ਲੋਕੀ ਕਹਿੰਦੇ ਨੇ ਵੀ ਇਹ ਤੇ ਰੁਦਰਪੁਰੀ ਜਾ ਆਇਆ, ਪਾਓ ਇਹਦੇ ਲੋਟੇ ਦੇ ਵਿੱਚ ਪੈਸੇ। ਕਦੀ ਸ਼ਿਵਪੁਰੀ ਦੇ, ਰੁਦਰਪੁਰੀ ਦੇ ਦਰਸ਼ਨ, ਕਦੀ ਬ੍ਰਹਮਪੁਰੀ ਦੇ ਦਰਸ਼ਨ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਨਾ ਭਾਈ ਮਰਦਾਨਾ ਜੀ ਨੂੰ ਇਸ਼ਾਰਾ ਕੀਤਾ ਤੇ ਭਾਈ ਮਰਦਾਨਾ ਜੀ ਨੇ ਲੋਟਾ ਸਾਹਮਣੇ ਚੁੱਕ ਕੇ ਨਾ ਉਹਦੇ ਪਿੱਛੇ ਰੱਖ ਦਿੱਤਾ। ਉਹ ਝੱਟ ਕੁ ਬਾਅਦ ਜਦੋਂ ਅੱਖਾਂ ਖੋਲ ਕੇ ਵੇਖਿਆ ਨਾ ਤੇ ਸਾਹਮਣੇ ਲੋਟਾ ਨਹੀਂ ਸੀ, ਸ਼ਿਵਪੁਰੀ ਵੀ ਭੁੱਲ ਗਈ, ਬ੍ਰਹਮਪੁਰੀ ਵੀ ਭੁੱਲ ਗਈ। ਕਹਿੰਦਾ ਵੀ ਫਕੀਰਾਂ ਦੇ ਨਾਲ ਮਜ਼ਾਕ ਕਰਦੇ ਹੋ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਾਈਂ, ਹੁਣੇ ਹੀ ਤੈਨੂੰ ਸ਼ਿਵਪੁਰੀ ਦੇ ਦਰਸ਼ਨ ਹੁੰਦੇ ਸਨ, ਹੁਣੇ ਹੀ ਤੈਨੂੰ ਬ੍ਰਹਮਪੁਰੀ ਦੇ ਦਰਸ਼ਨ ਹੁੰਦੇ, ਤੂੰ ਇੱਥੇ ਬੈਠਾ ਬੈਠਾ ਸ਼ਿਵਪੁਰੀ ਬ੍ਰਹਮਪੁਰੀ ਵੇਖ ਸਕਦਾ, ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰਾ ਲੋਟਾ ਕਿੱਥੇ ਪਿਆ ਹੈ। ਜਿਹੜੀ ਨਜ਼ਰ ਦੇ ਨਾਲ ਬ੍ਰਹਮਪੁਰੀ ਵੇਖਦਾ ਏ, ਸ਼ਿਵਪੁਰੀ ਵੇਖਦਾ ਏ, ਜਰਾ ਉਸ ਨਜ਼ਰ ਦੇ ਨਾਲ ਵੇਖ ਵੀ ਤੇਰਾ ਲੋਟਾ ਕਿੱਥੇ ਆ। ਹੁਣ ਇੰਨੇ ਜੋਗਾ ਹੋਵੇ ਤੇ ਲੋਟੇ ਦਾ ਪਤਾ ਲੱਗੇ। ਭਾਈ ਮਰਦਾਨਾ ਜੀ ਨੇ ਉਹ ਲੋਟਾ ਪਿੱਛੋਂ ਚੁੱਕ ਕੇ ਸਾਹਮਣੇ ਰੱਖ ਦਿੱਤਾ, ਕਹਿੰਦੇ ਤੇਰੇ ਪਿੱਛੇ ਪਿਆ, ਤੈਨੂੰ ਪਿੱਛੇ ਪਿਆ ਲੋਟਾ ਨਹੀਂ ਦਿਸਦਾ, ਤੈਨੂੰ ਸ਼ਿਵਪੁਰੀ ਤੇ ਬ੍ਰਹਮਪੁਰੀ ਦਿਸਦੀ ਹੈ। ਸਤਿਗੁਰੂ ਕਹਿ ਰਹੇ ਨੇ ਬਾਣੀ ਦੇ ਵਿੱਚ, ਕਹਿਣ ਲੱਗੇ, ਕਲ ਮੈਂ RAM ਨਾਮ ਸਾਰ, ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਤੂੰ ਤੇ ਲੋਕਾਂ ਨੂੰ ਠੱਗਣ ਵਾਸਤੇ ਜੇ ਕਰਮ ਕਰਦਾ, ਪਖੰਡ ਕਰਦਾ। ਛਪਛ ਨਾਹਿ ਕਿਛ ਕਰੈ ਛਪਾਇਆ। ਸਤਿਗੁਰੂ ਕਹਿੰਦੇ ਨੇ ਵੀ ਇੱਕ ਗੱਲ ਦੱਸ, ਬੰਦੇ ਤੋਂ ਬੰਦਾ ਆਪਣੇ ਕਰਮ ਛਪਾ ਸਕਦਾ ਹੈ। ਅਸੀਂ ਕਹਿੰਦੇ ਆ ਵੀ ਮਾਲਕ ਸਾਡੇ ਅੰਦਰ ਹੈ, ਕਦੀ ਆਪਾਂ ਆਪਣੇ ਤੋਂ ਆਪਣੇ ਕਰਮ ਛਪਾ ਸਕਦੇ ਹਾਂ? ਜੇ ਤੇ ਛਪਾ ਸਕਦੇ ਹਾਂ ਤੇ ਫਿਰ ਵਾਹਿਗੁਰੂ ਤੋਂ ਵੀ ਛਪਾ ਸਕਦੇ ਹਾਂ। ਜੋ ਮੈਂ ਕਰਦਾ ਵਾਂ, ਜੋ ਤੁਸੀਂ ਕਰਦੇ ਹੋ, ਜੇ ਅਸੀਂ ਆਪਣੇ ਤੋਂ ਆਪਣੇ ਕਰਮ ਛਪਾ ਸਕਦੇ ਹਾਂ, ਭੱਜ ਸਕਦੇ ਹਾਂ, ਤੇ ਫਿਰ ਵਾਹਿਗੁਰੂ ਤੋਂ ਵੀ ਛਪਾ ਸਕਦੇ ਹਾਂ। ਤੇ ਜੇ ਆਪਣੇ ਤੋਂ ਨਹੀਂ ਛਪਾ ਸਕਦੇ, ਸਾਹਿਬ ਕਹਿੰਦੇ ਨੇ ਤੇਰੇ ਅੰਦਰ ਬੈਠਾ ਹੈ, ਤੇ ਜਿਹੜਾ ਅੰਦਰ ਬੈਠਾ ਉਹਦੇ ਤੋਂ ਕਿਵੇਂ ਲੁਕੋਵਾਂਗੇ? ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਕੋਈ ਕੰਮ ਮੰਦਾ ਕਰੇ ਇਨਸਾਨ, ਅੰਦਰੋਂ ਬੈਠਾ ਬੋਲਦਾ ਹੈ, ਉਹ ਅੰਦਰੋਂ ਬੈਠਾ ਬੋਲਦਾ ਹੈ। ਪਿੱਛੇ ਨਾ ਇੱਕ ਪੰਜਾਬੀ ਫਿਲਮ ਆਈ ਸੀ, ਵੇਖੀ ਹੋਈ ਅਸੀਂ ਸਾਰਿਆਂ ਨੇ, ਉਹਦਾ ਨਾਮ ਸੀ ਰੱਬ ਦਾ ਰੇਡੀਓ। ਤੁਸੀਂ ਆਖੋਗੇ ਵੀ ਜ਼ਿਕਰ ਕਰਦਾ ਫਿਲਮਾਂ ਦਾ, ਰੱਬ ਦਾ ਰੇਡੀਓ। ਉਹ ਵੇਖੀਏ ਨਾ ਤੇ ਸੋਚਿਓ ਇਸ ਗੱਲ ਨੂੰ ਵੀ ਜਿਹੜਾ ਰੱਬ ਦਾ ਰੇਡੀਓ ਨਾ, ਅੰਦਰੋਂ ਬੋਲਦਾ ਜ਼ਰੂਰ ਹੈ ਉਹ। ਮਾੜਾ ਕੰਮ ਕਰਕੇ ਵੇਖੀਏ, ਕੋਈ ਮਾੜਾ ਕੰਮ ਕਰਨਾ ਹੋਵੇ ਨਾ, ਅੰਦਰੋਂ ਬੋਲਦਾ ਹੈ। ਸੁਣੀਏ ਨਾ ਸੁਣੀਏ, ਅਣਸੁਣਿਆ ਕਰ ਦਈਏ, ਉਹ ਸਾਡੇ ਤੇ ਨਿਰਭਰ ਹੈ ਵੀ ਅਸੀਂ ਉਹਨੂੰ ਸੁਣਿਆ, ਸੁਣ ਕੇ ਮੰਨ ਲਿਆ ਜਾਂ ਨਹੀਂ ਮੰਨਿਆ, ਪਰ ਇੱਕ ਵਾਰੀ ਬੋਲਦਾ ਜ਼ਰੂਰ ਹੈ। ਸਾਹਿਬ ਕਹਿੰਦੇ ਨੇ ਬਾਣੀ ਵਿੱਚ, ਤੂੰ ਕਰਤਾ ਸਭ ਕਿਛ ਆਪੈ ਜਾਣੈ, ਕਿਆ ਤੁਧ ਪੈ ਆਖ ਸੁਣਾਈਐ।
ਬੁਰਾ ਭਲਾ, ਚੰਗਾ ਵੀ ਤੇ ਬੁਰਾ ਵੀ, ਬੁਰਾ ਭਲਾ ਤੁਧ ਸਭ ਕਿਛ ਸੂਝੈ, ਜੇਹਾ ਕੋ ਕਰੇ ਤੇਹਾ ਕੋ ਪਾਈਐ, ਮੇਰੇ ਸਾਹਿਬ ਤੂੰ ਅੰਤਰ ਕੀ ਬਿਧ ਜਾਣੈ। ਬਾਹਰੋਂ ਨਹੀਂ ਵੇਂਹਦਾ ਤੂੰ, ਬਾਹਰੋਂ ਕਿ ਜੇ ਇਹਨੇ ਕੱਪੜੇ ਕਿੱਡੇ ਸੋਹਣੇ ਪਾਏ ਹੋਏ ਨੇ, ਸਤਿਗੁਰੂ ਕਹਿੰਦੇ ਨੇ ਅੰਦਰੋਂ ਵੇਖਦਾ ਉਹ ਬੰਦੇ ਨੂੰ। ਤੂੰ ਅੰਤਰ ਕੀ ਬਿਧ ਜਾਣੈ, ਬੁਰਾ ਭਲਾ ਸਭ ਕਿਛ ਤੁਝੈ, ਤੁਧ ਭਾਵੈ ਤਿਵੈ ਬੁਲਾਈਐ, ਜੋ ਮਾਲਕ ਤੈਨੂੰ ਭਾਉਂਦਾ ਹੈ। ਇਨਸਾਨ ਉਹ ਕਰਦਾ ਏ, ਜੇ ਮਾਲਕ ਦਾ ਕਿਹਾ ਕਰਦਾ ਏ, ਜੇ ਮਾਲਕ ਦਾ ਚਲਾਇਆ ਚੱਲਦਾ ਏ, ਤੇ ਫਿਰ ਉਹਦੇ ਤੋਂ ਲੁਕੋਇਆ ਵੀ ਕਿਵੇਂ ਜਾ ਸਕਦਾ ਹੈ? ਜਦੋਂ ਪੜ੍ਹਦੇ ਆ, ਕਰਨ ਕਰਾਵਣ ਆਪੇ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਜਦੋਂ ਗੁਰੂ ਦੇ ਕੋਲ ਆਈਏ ਤੇ ਕਹੀਏ ਵੀ ਮੇਰੇ ਸਤਿਗੁਰੂ ਜੀ, ਮੇਰੇ ਵਿੱਚ ਆਹ ਦੋਸ਼ ਨੇ, ਕਿਰਪਾ ਕਰੋ ਮੇਰੇ ਇਹ ਦੋਸ਼ ਖਤਮ ਹੋ ਜਾਣ। ਇੱਕ ਹੋਰ ਬੇਨਤੀ ਕਰਦੇ ਹਾਂ, ਅੱਜ ਸਮਾਂ ਭਾਵੇਂ ਥੋੜ੍ਹਾ ਹੈ, ਇੱਕ ਸਵਾਲ ਆਇਆ ਵੀ ਜਦੋਂ ਆਪਾਂ ਗੁਰੂ ਕੋਲ ਬਹਿੰਦੇ ਆ, ਪਾਠ ਕਰਦੇ ਆ, ਮਨ ਵਿੱਚ ਬੜੀਆਂ ਵਿਚਾਰਾਂ ਅੱਗੇ ਪਿੱਛੇ ਨਹੀਂ ਚੱਲਦੀਆਂ, ਨੋਟ ਕਰਿਓ। ਜਦੋਂ ਗੁਰੂ ਦੇ ਕੋਲ ਬੈਠਦੇ ਆ ਨਾ, ਉਦੋਂ ਮਨ ਦੇ ਵਿੱਚ ਆਹ ਵੀ ਕੰਮ ਕਰਨ ਵਾਲਾ ਹੈ, ਆਹ ਵੀ ਕੰਮ ਕਰਨ ਵਾਲਾ ਹੈ, ਆਹ ਵੀ ਕਰ ਲਈਏ, ਚੰਗੀਆਂ ਵੀ ਚੱਲਣਗੀਆਂ, ਮਾੜੀਆਂ ਵੀ ਚੱਲਣਗੀਆਂ। ਉਹਦਾ ਕਾਰਨ ਇਹ ਹੈ ਵੀ ਜਦੋਂ ਗੁਰੂ ਦੇ ਕੋਲ ਬਹਿੰਦੇ ਆ ਨਾ, ਤੇ ਜਿਵੇਂ ਸ਼ੀਸ਼ੇ ਦੇ ਅੱਗੇ ਖਲੋਂਦੇ ਆ ਨਾ, ਤੇ ਇੱਥੇ ਲੱਗੀ ਹੋਵੇ ਕਾਲਖ, ਤੇ ਉਹ ਕਾਲਖ ਸ਼ੀਸ਼ਾ ਸਾਨੂੰ ਦੱਸ ਦਿੰਦਾ ਵੀ ਇੱਥੇ ਕਾਲਖ ਲੱਗੀ ਹੈ ਤੇਰੇ। ਗੁਰੂ ਸਾਨੂੰ ਦੱਸਦਾ ਵੀ ਇੱਥੇ ਇੱਥੇ ਤੇਰੇ ਕਾਲਖ ਹੈ। ਜਦੋਂ ਵਿਚਾਰਾਂ ਲਈ ਮਨ ਦੌੜ ਭੱਜ ਕਰਦਾ ਨਾ, ਗੁਰੂ ਦੱਸਦਾ ਵੀ ਆਹ ਖਾਮੀਆਂ ਨੇ ਜਿਹੜੀਆਂ ਤੇਰੇ ਅੰਦਰ ਨੇ, ਹੁਣ ਤੇਰੇ ਅੰਦਰ ਚੱਲਦੀਆਂ, ਜਦੋਂ ਤੂੰ ਗੁਰੂ ਘਰ ਦੇ ਵਿੱਚ ਬੈਠਾ, ਜਦੋਂ ਤੂੰ ਬਾਣੀ ਪੜ੍ਹਦਾ ਪਿਆ, ਹੁਣ ਇਹਨਾਂ ਨੂੰ ਦੂਰ ਕਰ ਲਈਂ, ਯਾਦ ਰੱਖੀਂ ਇਸ ਗੱਲ ਦਾ। ਇੱਕ ਹੋਰ ਬੇਨਤੀ, ਜਦੋਂ ਡਾਕਟਰ ਦੇ ਕੋਲ ਜਾਂਦੇ ਆ ਨਾ, ਬਲੱਡ ਟੈਸਟ ਦੇ ਆਉਂਦੇ ਆ, ਬਲੱਡ ਆਪਣਾ ਦੇ ਕੇ ਆਉਂਦੇ ਆ ਸੈਂਪਲ, ਇਹਦਾ ਮਤਲਬ ਇਹ ਨਹੀਂ ਸੀ ਵੀ ਰੋਗ ਨਹੀਂ ਸੀ, ਰੋਗ ਹੈ ਸੀ, ਪਰ ਜਦੋਂ ਸੈਂਪਲ ਦੇ ਕੇ ਆਏ ਨਾ ਤੇ ਰਿਪੋਰਟ ਆਈ ਤੇ ਰਿਪੋਰਟ ਨੇ ਦੱਸ ਦਿੱਤਾ ਸਾਨੂੰ ਵੀ ਆਹ ਜਿਹੜੇ ਨੇ ਨਾ ਤੇਰੇ ਵਿੱਚ ਦੋਸ਼ ਨੇ। ਗੁਰੂ ਸਾਨੂੰ ਦੱਸ ਦਿੰਦੇ ਨੇ ਵੀ ਆਹ ਦੋਸ਼ ਨੇ ਤੇਰੇ ਵਿੱਚ। ਤਾਂ ਕਰਕੇ ਜਦੋਂ ਬਾਣੀ ਆਪਾਂ ਪੜ੍ਹਦੇ ਆ ਨਾ, ਉਦੋਂ ਮਨ ਬਹੁਤ ਪਾਸੇ ਦੌੜਦਾ ਹੈ। ਇਹਦਾ ਮਤਲਬ ਇਹ ਹੈ ਵੀ ਸਾਡੀ ਰਿਪੋਰਟ ਆਈ ਹੋਈ ਹੈ ਵੀ ਆਹ ਪਾਸੇ ਤੇਰਾ ਮਨ ਹੈ ਜਿਹੜਾ ਉਹ ਦੌੜਦਾ ਪਿਆ। ਛਪਸ ਨਾਹਿ ਕਿਛ ਕਰੇ ਛਪਾਇਆ, ਨਹੀਂ ਛਪਾਇਆ ਜਾ ਸਕਦਾ ਵਾਹਿਗੁਰੂ ਤੋਂ। ਸਾਹਿਬ ਕਹਿੰਦੇ ਨੇ ਬਾਹਰ ਗਿਆਨ ਧਿਆਨ ਇਸ਼ਨਾਨ, ਬਾਹਰੋਂ ਗੱਲਾਂ ਗਿਆਨ ਧਿਆਨ ਵਾਲੀਆਂ, ਅੰਤਰ ਵਿਆਪੈ ਲੋਭ ਸੁਆਨ, ਅੰਦਰ ਹੈ ਜਿਹੜਾ ਉਹ ਬੰਦੇ ਦੇ ਲੋਭ ਹੈ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਾਏ ਜੀਉ। ਬਾਹਰੋਂ ਤੇ ਨਹਾਉਂਦਾ ਮਲ ਮਲ ਕੇ, ਨਿਰਮਲ ਨਾਮ ਜਪੋ ਸਤ ਗੁਰਮੁਖ, ਅੰਤਰ ਕੀ ਗਤ ਤਾਹਿ ਜੀਉ। ਸਤਿਗੁਰੂ ਕਹਿੰਦੇ ਅੰਦਰ ਦੀ ਅਵਸਥਾ ਤਾਂ ਉੱਚੀ ਹੋਣੀ ਜੇ ਮਾਲਕ ਦਾ ਸਿਮਰਨ ਕਰੇਗਾ। ਉਸ ਤਰ੍ਹਾਂ ਜਿੰਨੇ ਮਰਜ਼ੀ ਥਾਵਾਂ ਤੇ ਜਾ ਕੇ ਇਨਸਾਨ ਇਸ਼ਨਾਨ ਕਰਦਾ ਰਹੇ, ਸਤਿਗੁਰੂ ਕਹਿੰਦੇ ਨੇ ਅੰਤਰ ਵਿਆਪੈ ਲੋਭ ਸੁਆਨ, ਬਾਹਰ ਗਿਆਨ ਧਿਆਨ ਇਸ਼ਨਾਨ ਦੀਆਂ ਗੱਲਾਂ, ਅੰਦਰ ਲੋਭ।
ਅੰਦਰ ਲੋਭ ਹੈ। ਅੰਮ੍ਰਿਤ ਕਾਇਆ ਰਹੇ ਸੁਖਾਲੀ ਬਾਜੀ ਏ ਸੰਸਾਰੋ, ਲਬ ਲੋਭ ਮੁਚ ਕੂੜ ਕਮਾਵੈਂ, ਬਹੁਤ ਉਠਾਵੈਂ ਭਾਰੋ, ਤੂੰ ਕਾਇਆ ਮੈਂ ਰੁਲਦੀ ਦੇਖੀ। ਸਤਿਗੁਰੂ ਕਹਿੰਦੇ ਨੇ ਲੋਭ ਕਰੀ ਜਾਂਦਾ ਕਾਹਦੇ ਪਿੱਛੇ? ਸਰੀਰ ਰੁਲਦੇ ਵੇਖੇ ਨੇ, ਜਿਉਂ ਧਰ ਉੱਪਰ ਛਾਰੋ, ਜਿਵੇਂ ਜ਼ਮੀਨ ਦੇ ਉੱਤੇ ਮਿੱਟੀ ਰੁਲਦੀ ਹੈ ਨਾ, ਇਸ ਤਰ੍ਹਾਂ ਰੁਲਦੇ ਵੇਖੇ ਨੇ ਸਰੀਰ। ਕਾਹਦਾ ਲੋਭ? ਲੋਭ ਪੈਦਾ ਹੁੰਦਾ ਏ ਕਿਉਂਕਿ ਜਦੋਂ ਲੋਭ ਦਾ ਜ਼ਿਕਰ ਕੀਤਾ ਨਾ ਵਿਦਵਾਨਾਂ ਨੇ, ਲੋਭ ਪਾਪ ਨੂੰ ਜਨਮ ਦਿੰਦਾ ਹੈ। ਜਦੋਂ ਮਨ ਦੇ ਵਿੱਚ ਲੋਭ ਆ ਜਾਏ, ਬੰਦਾ ਵੱਡੇ ਵੱਡੇ ਪਾਪ ਕਰਨ ਵਾਸਤੇ। ਕੋਈ ਫਕੀਰ ਦੇ ਕੋਲ ਗਿਆ ਤੇ ਜਾ ਕੇ ਕਹਿੰਦਾ ਵੀ ਮੈਨੂੰ ਗਿਆਨ ਦਿਓ ਜੀ। ਉਹ ਕਹਿੰਦਾ ਗਿਆਨ ਤੇ ਤਾਂ ਦੇਵਾਂਗਾ, ਕੱਲ੍ਹ ਨੂੰ ਆਈਂ। ਅਗਲੇ ਦਿਨ ਫਿਰ ਚਲਾ ਗਿਆ, ਕੋਈ ਗਿਆਨ ਦਿਓ ਜੀ, ਮੈਨੂੰ ਦੱਸੋ ਕੁਛ। ਉਹ ਕਹਿੰਦਾ ਵੀ ਦੱਸਾਂਗਾ ਤਾਂ, ਮੇਰੇ ਕੋਲ ਇੱਕ ਕੀਮਤੀ ਹੀਰਿਆਂ ਦਾ ਹਾਰ ਹੈ, ਮੈਂ ਦੇਣਾ ਚਾਹੁੰਦਾ ਵਾਂ, ਪਰ ਦਿਆਂਗਾ ਉਹਨੂੰ ਜਿਹੜਾ ਇਸ ਕਠਾਲੀ ਚੋਂ ਪਾਣੀ ਪੀਏਗਾ। ਕਹਿੰਦਾ ਇਹ ਕਠਾਲੀ ਦੇ ਵਿੱਚ ਕੀ ਹੈ? ਕਹਿੰਦਾ ਵੀ ਇੱਥੋਂ ਹੀ ਮੇਰਾ ਕੁੱਤਾ ਪੀਂਦਾ ਹੈ, ਇੱਥੋਂ ਹੀ ਉਹਨੂੰ ਪੀਣਾ ਪਏਗਾ ਜਿਹਨੂੰ ਆਹ ਹਾਰ ਚਾਹੀਦਾ ਹੈ, ਕੀਮਤੀ ਹੈ। ਉਹ ਅੱਗੇ ਸ਼ੁੱਧੀ ਅਸ਼ੁੱਧੀ ਸ਼ੁੱਧੀ ਅਸ਼ੁੱਧੀ ਦਾ ਪਾਠ ਪੜ੍ਹਦਾ ਸੀਗਾ। ਹੁਣ ਸੋਚਦਾ ਵੀ ਚੱਲ ਕਿਹੜਾ ਕਿਸੇ ਨੇ ਵੇਖਣਾ ਹੈ, ਮਾੜਾ ਸੌਦਾ ਨਹੀਂਗਾ, ਜੇ ਹਾਰ ਮਿਲ ਜਾਏ, ਜੇ ਪੈਸੇ ਮਿਲ ਜਾਣ ਤੇ ਪਾਣੀ ਪੀ ਲੈਣਾ ਚਾਹੀਦਾ ਹੈ। ਜਦੋਂ ਕਹਿੰਦਾ ਨਾ ਜੀ ਮੈਂ ਤਿਆਰ ਹਾਂ, ਕਹਿੰਦਾ ਬਸ ਅੱਜ ਦਾ ਪਾਠ ਇਹੀ ਹੈ ਵੀ ਜਦੋਂ ਲੋਭ ਮਨ ਦੇ ਵਿੱਚ ਪੈਦਾ ਹੁੰਦਾ ਨਾ, ਫਿਰ ਬੰਦਾ ਵੱਡੇ ਤੋਂ ਵੱਡਾ ਪਾਪ ਕਰਨ ਵਾਸਤੇ, ਫਿਰ ਆਪਿਆਂ ਬਗਾਨਿਆਂ ਦੀ ਗੱਲ ਵੱਖਰੀ ਹੈ। ਸਤਿਗੁਰੂ ਕਹਿੰਦੇ ਨੇ ਕੂੜ ਛੁਰਾ ਮੁੱਠਾ ਮੁਰਦਾਰ, ਫਿਰ ਹੱਥ ਦੇ ਵਿੱਚ ਛੁਰਾ ਫੜ ਕੇ ਰੱਖਦਾ, ਆਪਣਾ ਆ ਜਾਏ ਬਗਾਨਾ ਆ ਜਾਏ, ਸਭ ਦੇ ਹੀ ਮਾਰੀ ਜਾਂਦਾ, ਕਿਸੇ ਨੂੰ ਨਹੀਂ ਬਖਸ਼ਦਾ। ਅੰਤਰ ਵਿਆਪੈ ਲੋਭ ਸੁਆਣ, ਅੰਤਰ ਅਗਨ ਬਾਹਰ ਤਨ ਸੁਆਹ। ਆ ਪੁਰਾਣੀ ਭੱਠੀ ਹੈ ਤੇ ਜਿਵੇਂ ਅੱਗ ਬਲਦੀ ਹੈ ਨਾ, ਸਤਿਗੁਰੂ ਜੀ ਨੇ ਬਿਲਕੁਲ ਇਹਦੀਆਂ ਉਦਾਹਰਨਾਂ ਬਾਣੀ ਦੇ ਵਿੱਚ ਇਸੇ ਤਰ੍ਹਾਂ ਹੀ ਦਿੱਤੀਆਂ ਨੇ। ਕਾਇਆ ਆਹਰਨ, ਸਰੀਰ ਭੱਠੀ ਹੈ, ਮਨ ਵਿੱਚ ਲੋਹਾ, ਉਹ ਵਿੱਚ ਭੱਠੀ ਦੇ ਵਿੱਚ ਲੋਹਾ ਰੱਖਿਆ ਹੋਇਆ ਹੈ। ਅੱਗ ਕਾਹਦੀ ਲੱਗੀ ਹੈ? ਪੰਚ ਅਗਨ ਤਿਤ ਲਾਗ ਰਹੀ, ਪੰਜਾਂ ਦੀ ਅੱਗ ਲੱਗੀ ਹੈ। ਨਾਲੇ ਤੇ ਅੱਗ ਦੇ ਉੱਤੇ ਸਾੜਦਾ ਲੋਹੇ ਨੂੰ। ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਭਈ, ਤੇ ਉੱਤੋਂ ਮਨ ਜਲਿਆ ਸੰਨੀ ਚਿੰਤ ਪਈ, ਉੱਤੋਂ ਪਾਪਾਂ ਦੇ ਕੋਲੇ ਹੋਰ ਪਾਈ ਜਾਂਦਾ ਹੈ। ਜਿਵੇਂ ਭੱਠੀ ਦੇ ਵਿੱਚ ਲੋਹਾ ਸੜਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਨੇ ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਪਈ। ਜਿਵੇਂ ਉਹ ਲੋਹੇ ਨੂੰ ਚੁੱਕ ਕੇ ਇੱਕ ਪਾਸਿਓਂ ਦੂਸਰੇ ਪਾਸੇ ਕਰ ਦੇਣਾ, ਸਤਿਗੁਰੂ ਕਹਿੰਦੇ ਨੇ ਚਿੰਤਾ ਦੀ ਸੰਨੀ ਹੈ। ਬੰਦਾ ਸੌਣ ਵਾਸਤੇ ਬੈੱਡ ਤੇ ਲੇਟਦਾ ਹੈ, ਪਰ ਜਦੋਂ ਅੰਦਰ ਚਿੰਤਾ ਹੁੰਦੀ ਨਾ, ਫਿਰ ਕਦੀ ਇੱਕ ਪਾਸੇ ਪਲਟਦਾ, ਕਦੀ ਦੂਸਰੇ ਪਾਸੇ, ਸੌਣਾ ਚਾਹੁੰਦਾ ਪਰ ਨੀਂਦ ਆਉਂਦੀ ਨਹੀਂ। ਜਿਵੇਂ ਸੰਨੀ ਉਸ ਲੋਹੇ ਦੇ ਟੁਕੜੇ ਨੂੰ ਪਲਟਦੀ ਹੈ ਨਾ, ਬੰਦਾ ਬੈੱਡ ਤੇ ਪਿਆ ਵੀ ਇਸ ਤਰ੍ਹਾਂ ਪਲਟੀ ਜਾਂਦਾ ਚਿੰਤਾ ਦੇ ਕਰਕੇ। ਸਤਿਗੁਰੂ ਕਹਿੰਦੇ ਚਿੰਤਾ ਹੈ ਤੇ ਮਨ ਨੂੰ ਪੰਜਾਂ ਦੀ ਅੱਗ ਲੱਗੀ ਹੋਈ ਹੈ। ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਪਈ। ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੈ ਅਥਾਹ। ਗਲ ਦੇ ਵਿੱਚ ਪੱਥਰ ਪਾਇਆ ਹੋਇਆ ਹੈ, ਵਿਕਾਰਾਂ ਦਾ। ਕਹਿਣ ਲੱਗੇ, ਅੰਮ੍ਰਿਤ ਕਾਇਆ ਰਹੇ ਸੁਖਾਲੀ ਬਾਜੀ ਏ ਸੰਸਾਰੋ, ਲਬ ਲੋਭ ਮੁਚ ਕੂੜ ਕਮਾਵੈਂ ਬਹੁਤ ਉਠਾਵੈਂ ਭਾਰੋ, ਤੂੰ ਕਾਇਆ ਮੈਂ ਰੁਲਦੀ ਦੇਖੀ ਜਿਉ ਤਰ ਉੱਪਰ ਛਾਰੋ। ਵਿਕਾਰਾਂ ਦਾ ਪੱਥਰ ਗਲ ਦੇ ਵਿੱਚ ਬੰਨਿਆ ਹੋਇਆ, ਜਾਂ ਕੇ ਅੰਤਰ ਵਸੈ ਪ੍ਰਭ ਆਪ। ਹੁਣ ਇੰਨਾ ਕੁਝ ਹੋਣ ਦੇ ਬਾਵਜੂਦ ਸਾਹਿਬ ਕਹਿੰਦੇ ਨੇ ਜਿਹਦੇ ਤੇ ਮਾਲਕ ਕਿਰਪਾ ਕਰਦਾ ਹੈ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਜਿਹਦੇ ਅੰਦਰ ਉਹ ਵਸ ਗਿਆ। ਰੋਗ ਤੇ ਬੜੇ ਨੇ ਬੰਦੇ ਨੂੰ। ਬਾਣੀ ਦੇ ਵਿੱਚ ਇੱਕ ਬਚਨ ਹੈ ਵੀ ਜਦੋਂ ਰੋਗ ਲੱਗਦਾ ਹੈ ਨਾ, ਫਿਰ ਆਪਾਂ ਦਵਾਈ ਖਾਂਦੇ ਹਾਂ ਉਸ ਰੋਗ ਦੀ। ਜਿਵੇਂ ਅੰਦਰ ਦਾ ਰੋਗ ਦੂਰ ਕਰਨ ਵਾਸਤੇ ਬਾਹਰੋਂ ਆਪਾਂ ਦਵਾਈ ਖਾਂਦੇ ਹਾਂ, ਸਤਿਗੁਰੂ ਕਹਿੰਦੇ ਨੇ ਆਤਮਾ ਦਾ ਰੋਗ ਦੂਰ ਕਰਨ ਵਾਸਤੇ ਵੀ ਇੱਕ ਦਵਾਈ ਹੈ। ਸਤਿਗੁਰੂ ਜੀ, ਉਹ ਕਿਹੜੀ ਦਵਾਈ? ਸਾਹਿਬ ਕਹਿਣ ਲੱਗੇ, ਹਰ ਹਰ ਔਖਦ ਖਾਤਿਆਂ ਸਭ ਰੋਗ ਗਵਾਤੇ ਦੁੱਖਾਂ ਘਾਣ। ਵਾਹਿਗੁਰੂ ਦੇ ਨਾਮ ਦੀ ਦਵਾਈ ਖਾਧਿਆਂ ਅੰਦਰ ਦੇ ਰੋਗ ਆਤਮਾ ਦੇ ਦੂਰ ਹੋ ਜਾਂਦੇ ਨੇ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ, ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਉਹ ਪਵਿੱਤਰ ਪਰਮ ਪਦਵੀ ਨੂੰ ਪ੍ਰਾਪਤ ਹੋ ਗਏ ਜਿਨ੍ਹਾਂ ਮਾਲਕ ਦਾ ਸਿਮਰਨ ਕੀਤਾ। ਜਾਂ ਕੈ ਅੰਤਰ ਵਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਸਹਿਜੇ ਜਾਗੈ ਸਹਿਜੇ ਸੋਵੈ ਗੁਰਮੁਖ ਅਨਦਿਨ। ਹਰ ਇੱਕ ਦਿਨ ਜਿਹੜਾ ਗੁਰੂ ਦੇ ਸਨਮੁਖ ਹੈ ਨਾ, ਗੁਰਮੁਖ ਅਨਦਿਨ ਉਸਤਤ ਹੋਵੈ, ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਸਾਹਿਬ ਕਹਿੰਦੇ ਨੇ, ਗਿਆਨੀ ਜਾਗੈ ਸਵੈ ਸੁਭਾਏ, ਨਾਨਕ ਨਾਮ ਰਤਿਆਂ ਬਲ ਜਾਉ। ਜਿਹੜਾ ਮਾਲਕ ਦੀ ਕਿਰਪਾ ਦੇ ਨਾਲ ਸਹਿਜ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ, ਉੱਥੇ ਫਿਰ ਦਿਨ ਰਾਤ ਮਾਲਕ ਦੀ ਉਸਤਤ ਦੇ ਵਿੱਚ ਜੁੜਦਾ ਹੈ, ਉਹਦੀ ਵਡਿਆਈ ਦੇ ਵਿੱਚ ਜੁੜਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਤੇ ਗੁਰੂ ਰੂਪ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।